ਘਰ ਵਾਲੀ ਦੇ ਇਲਜ਼ਾਮ ਨੇ ਆਪਣੇ ਘਰ ਵਾਲੇ ਤੇ। ਜਦੋਂ ਕਹਿੰਦੀ ਘਰ ਵਾਲੀ ਕਹਿੰਦੀ ਹੈ ਵੀ ਜਦੋਂ ਘਰ ਵਾਲਾ ਮੇਰਾ ਬਾਹਰ ਜਾਂਦਾ ਉਦੋਂ ਤਾਂ ਉਹ ਹੱਸਦਾ ਰਹਿੰਦਾ, ਖੇਡਦਾ ਰਹਿੰਦਾ, ਜਦੋਂ ਉਹ ਘਰ ਦੇ ਵਿੱਚ ਐਂਟਰ ਹੋ ਜਾਂਦਾ ਉਦੋਂ ਉਹਦੇ ਵਿੱਚ ਕਿਹੜੀ ਭੂਤ ਵੜ ਜਾਂਦੀ ਆ, ਨਾ ਤਾਂ ਮੈਨੂੰ ਬੁਲਾਉਂਦਾ, ਨਾ ਮੇਰੇ ਨਾਲ ਰੋਟੀ ਬਹਿ ਕੇ ਖਾਂਦਾ, ਨਾ ਮੈਨੂੰ ਉਹ ਉਹ ਕਦੇ ਮੈਨੂੰ ਫੋਨ ਫੜਾਉਂਦਾ ਵੀ ਨਾ ਉਹ ਮੇਰੇ ਨਾਲ ਗੱਲਬਾਤ ਕਰਦਾ ਖੁੱਲ੍ਹ ਕੇ। ਮੈਂ ਕੁੜੀ ਨੂੰ ਸਵਾਲ ਕੀਤਾ ਵੀ ਤੇਰੇ ਜਵਾਕ ਹੈਗਾ ਜਾਂ ਜਵਾਕ ਤੁਸੀਂ ਲੈਣਾ? ਕਹਿੰਦੀ ਮੇਰੇ ਵਿਆਹ ਨੂੰ ਅੱਠ ਮਹੀਨੇ ਹੋ ਗਏ, ਜਵਾਕ ਕਿਵੇਂ ਹੋ ਜਾਊਗਾ ਬਾਈ? ਜੇ ਮੈਨੂੰ ਇਹ ਘਰ ਵਾਲਾ ਮੇਰਾ ਸਮਝਦਾ ਨਹੀਂ, ਮੈਨੂੰ ਬੁਲਾਉਂਦਾ ਨਹੀਂ, ਫਿਰ ਜਵਾਕ ਕਿਵੇਂ ਹੋ ਜਾਊਗਾ? ਘਰ ਵਾਲੀ ਬਹੁਤ ਸਤੀ ਪਈ ਆ, ਘਰ ਵਾਲੀ ਸ਼ੱਕ ਕਰਦੀ ਆ, ਉਹਦੇ ਇਲਜ਼ਾਮ ਨੇ ਆਪਣੇ ਘਰ ਵਾਲੇ ਤੇ ਵੀ ਮੇਰਾ ਜਿਹੜਾ ਘਰ ਵਾਲਾ ਉਹ ਕਿਸੇ ਹੋਰ ਬ- ਕੁੜੀ ਦੇ ਨਾਲ ਗੱਲਬਾਤ ਕਰਦਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਤੁਸੀਂ ਧਿਆਨ ਨਾਲ ਵੀਡੀਓ ਵੇਖ ਲਿਓ, ਤੁਹਾਡੇ ਨਾਲ ਵੀ ਇਦਾਂ ਦਾ ਹੁੰਦਾ ਹੋਊ। ਆਇਆ ਮਾੜਾ ਖਿੱਚ ਕੇ
ਪੁੰਨ ਲੈ ਲੇਗਾ ਹੁਣ ਘਰ ਪਾਉਣ ਲੱਗਾ ਫਾਇਦਾ ਹੋ ਜੂ।
ਉਹਨ ਕੀ ਭੈਣੇ, ਕੰਮ ਤਾਂ ਚੱਲਣਾ ਚਾਹੀਦਾ, ਜੇ ਚੱਲਦੇ ਵਸਦੇ ਸੋਹਣੇ ਲੱਗਦੇ ਆ ਭੈਣ ਭਰਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਧਿਆਨ ਨਾਲ ਤੁਸੀਂ ਵੇਖ ਲਿਓ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਅਰੇਂਜ ਮੈਰਿਜ ਹੁੰਦੇ ਆ। ਅਰੇਂਜ ਮੈਰਿਜ ਮਾਂ ਪਿਓ ਪਸੰਦ ਕਰਦੇ ਆ ਕੁੜੀ ਤੇ ਕੁੜੀ ਵਿਆਹ ਕੇ ਘਰੇ ਲਿਆਉਂਦੇ ਆ ਮੁੰਡੇ ਨੇ ਨਾਲ, ਮੁੰਡਾ ਪਸੰਦ ਨਹੀਂ ਕਰਦਾ ਘਰ ਵਾਲੀ ਨੂੰ। ਕਿਉਂ ਕਿਉਂ ਇਦਾਂ ਹੁੰਦਾ? ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ? ਕਿਉਂ ਘਰਦਿਆਂ ਨੂੰ ਚਾਹੀਦਾ ਵੀ ਆਪਣੇ ਮੁੰਡੇ ਦੀ ਗੱਲ ਪੁੱਛਣ ਜਾਂ ਜਿਹੜੀ ਕੁੜੀ ਹੈ ਤੁਹਾਡੀ ਉਹਨੂੰ ਪੁੱਛੋ ਵੀ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ। ਫਿਰ ਜੇ ਇਹਨਾਂ ਨੂੰ ਪੁੱਛ ਕੇ ਕਰਵਾਇਆ ਜਾਊਗਾ ਤਾਂ ਘਰ ਵਸਦੇ ਰਹਿਣਗੇ ਤੇ ਮਾਂ ਪਿਓ ਉਹ ਟਾਈਮ ਹੋਰ ਸੀ ਜਦੋਂ ਵਸਦੇ ਹੁੰਦੇ ਸੀ ਸਿਸਟਮ। ਇਹ ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਗੱਲਬਾਤ ਕਰਦੇ ਆ। ਭੈਣੇ, ਕੀ ਗੱਲਬਾਤ ਹੋਈ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ।
ਵੀਰੇ ਗੱਲ ਇਹ ਹੈਗਾ ਵੀ ਸਾਡੇ ਵਿਆਹ ਨੂੰ ਹਜੇ ਵੀ ਅੱਠ ਕੁ ਮਹੀਨੇ ਹੋਏ ਆ, ਠੀਕ ਆ, ਤੇ ਸਾਡੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਹੋਇਆਗਾ, ਠੀਕ ਹੈ।
ਹੂੰ ਹੂੰ
ਮੇਰੇ ਘਰਦਿਆਂ ਨੇ ਮਤਲਬ ਇਹਨੂੰ ਪਸੰਦ ਕੀਤਾ, ਇਹਦੇ ਘਰਦਿਆਂ ਨੇ ਮੈਨੂੰ ਪਸੰਦ ਕੀਤਾ, ਠੀਕ ਹੈ ਜੀ।
ਹੂੰ
ਤੇ ਪਹਿਲਾਂ ਸਾਡੇ ਸੁਣਨ ਦੇ ਵਿੱਚ ਇਹ ਆਇਆ ਸੀਗਾ, ਕਿਉਂਕਿ ਹੁਣ ਹੁੰਦਾ ਹਨਾ ਵੀ ਵੀ ਰਿਸ਼ਤੇਦਾਰੀ 'ਚ ਗਾਂਹ ਦੀ ਗਾਂਹ ਰਿਸ਼ਤਾ ਹੋਇਆ ਸਾਡਾ, ਕਿਸੇ ਰਿਸ਼ਤੇਦਾਰ ਨੇ ਕਰਾਇਆ ਗਾ, ਤੇ ਵੀ ਪਹਿਲਾਂ ਹੀ ਸੁਣਨ ਦੇ ਵਿੱਚ ਆਉਂਦਾ ਹੁੰਦਾ ਸੀਗਾ ਵੀ ਐਂ ਕਰਕੇ ਵੀ ਮੁੰਡੇ ਦੀ ਬਾਹਰ ਕਿਤੇ ਗੱਲਬਾਤ ਆ, ਵੀ ਮੁੰਡੇ ਨੇ ਵੀ ਵਿਆਹ ਵੀ ਕਰਾਉਣਾ ਗਾ ਉਹਦੇ ਨਾਲ।
ਹੂੰ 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 ਹੂੰ
ਤੇ ਮੈਂ ਜਦੋਂ ਵੀ ਸਾਡਾ ਰੋਕਾ ਹੋ ਗਿਆ ਸੀ, ਉਦੋਂ ਬਾਅਦ 'ਚ ਇਹਦੇ ਨਾਲ ਫੋਨ 'ਤੇ ਗੱਲ ਕੀਤੀ ਇੱਕ ਦੋ ਵਾਰੀ, ਮੈਂ ਇਹਨੂੰ ਪੁੱਛਿਆ ਸੀਗਾ ਵੀ ਮੈਨੂੰ ਦੱਸ ਦਿਓ ਵੀ ਜੇ ਕੋਈ ਗੱਲ ਹੈਗੀ ਐ ਇੱਦਾਂ ਦੀ ਹੈ ਨਾ, ਤੇ ਮੈਨੂੰ ਕਹਿੰਦਾ ਨਹੀਂ ਕੋਈ ਗੱਲ ਨਹੀਂ ਗੀ, ਵੀ ਜਾਂ ਤਾਂ ਮੈਨੂੰ ਉਦੋਂ ਹੀ ਦੱਸ ਦਿੰਦਾ।
ਹੂੰ ਹੂੰ
ਹੁਣ ਜਦੋਂ ਦਾ ਸਾਡਾ ਵਿਆਹ ਹੋ ਗਿਆ, ਚਲੋ ਸਾਰਾ ਕੁਛ ਵੀ ਸਹੀ ਆ ਹਨਾ, ਤੇ ਜਦੋਂ ਵਿਆਹ ਹੋ ਗਿਆ ਸਾਡਾ, ਵਿਆਹ ਤੋਂ ਬਾਅਦ ਜੀ ਜਮਾਂ ਹੀ ਇਹਦੇ ਰੰਗ ਢੰਗ ਬਦਲ ਗਏ।
ਹੂੰ
ਮਤਲਬ ਪਹਿਲਾਂ ਮੇਰੇ ਨਾਲ ਫੋਨ 'ਤੇ ਗੱਲ ਕਰ ਲੈਂਦਾ ਸੀ, ਹੁਣ ਜੇ ਮੈਂ ਇਹਦੇ ਕੋਲੇ ਬੈਠ ਜਾ ਤਾਂ ਮੈਨੂੰ ਬੁਲਾਉਂਦਾ ਨਹੀਂ, ਠੀਕ ਹੈ ਜੀ। ਵੀ ਬਾਹਲੀ ਗੱਲ ਕੀ ਹੈ, ਮੈਂ ਰੋਟੀ ਪਾਣੀ ਫੜਾਦਾ, ਰੋਟੀ ਪਾਣੀ ਨਹੀਂ ਮੇਰੇ ਹੱਥੋਂ ਖਾਂਦਾ, ਕਹਿ ਦਿੰਦਾ ਮੈਂ ਤਾਂ ਆਪੇ ਚੱਕ ਕੇ ਖਾ ਲੂੰਗਾ, ਵੀ ਮੈਨੂੰ ਜਮਾਂ ਹੀ ਬੁਲਾਉਣਾ ਬੰਦ ਕਰਤਾ।
ਹੂੰ ਹੂੰ
ਫਿਰ ਫੋਨ ਆਈ ਇਹਦਾ ਚੌਵੀ ਘੰਟੇ ਕੰਨ ਨੂੰ ਫੋਨ ਰਹਿੰਦਾ, ਚੌਵੀ ਘੰਟੇ ਫੋਨ ਦੇ ਵਿੱਚ ਟੈਕ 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 ਕਰੀ ਜਾਂਦਾ, ਚੈਟ ਕਰੀ ਜਾਂਦਾ, ਪਤਾ ਨਹੀਂ ਕੀ ਕਰਦਾ ਕੀ ਨਹੀਂ ਕਰਦਾ।
ਹੂੰ ਹੂੰ ਜਦੋਂ ਤੇਰਾ ਵਿਆਹ ਹੋਇਆ ਸੀਗਾ, ਤੂੰ ਇਹਦੇ ਨਾਲ ਸਾਰੀ ਗੱਲਬਾਤ ਖੋਲੀ ਹੋਈ ਸੀ?
ਹਾਂਜੀ
ਵੀ ਸਾਰੀਆਂ ਉਦੋਂ ਗੱਲਾਂ ਬਾਤਾਂ ਵਧੀਆ ਹੁੰਦੀਆਂ ਸੀ?
ਹਾਂਜੀ, ਉਦੋਂ ਵਧੀਆ ਗੱਲ ਕਰਦਾ ਸੀ, ਮੰਨ ਕੇ ਚਲੋ ਤੁਸੀਂ ਦਸ ਪੰਦਰਾਂ ਕੁ ਮਿੰਟ ਗੱਲ ਕਰਦਾ ਹੁੰਦਾ ਸੀ, ਮੈਨੂੰ ਲੱਗਦਾ ਤਾਂ ਹੁੰਦਾ ਸੀ ਕਦੇ ਕਦੇ, ਪਰ ਇਹਨੇ ਕਦੇ ਮੈਨੂੰ ਐਂ ਜ਼ਾਹਰ ਨਹੀਂ ਹੋਣ ਦਿੱਤੀ ਗੱਲ ਵੀ ਕੋਈ ਇਹੋ ਜਿਹੀ ਗੱਲਬਾਤ ਹੈਗੀ ਆ।
ਹੂੰ
ਮੈਨੂੰ ਐਂ ਹੁੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਵੀ ਬਿਜ਼ੀ ਹੁੰਦੇ ਆ, ਵੀ ਨਾਲੇ ਨਹੀਂ ਚੰਗਾ ਲੱਗਦਾ ਹਨਾ ਇੰਨਾ ਇੰਨਾ ਟਾਈਮ।
ਹੂੰ
ਮੈਨੂੰ ਕਹਿੰਦਾ ਸੀਗਾ ਵੀ ਆਪਣਾ ਪਰਿਵਾਰ ਕੀ ਕਹੂਗਾ, ਵੀ ਮੈਨੂੰ ਇਹ ਚੀਜ਼ਾਂ ਸਾਡਾ ਪਰਿਵਾਰ ਪਸੰਦ ਨਹੀਂ ਕਰਦਾ, ਪਹਿਲਾਂ ਗੱਲਾਂ ਬਾਤਾਂ ਕਰਨੀਆਂ।
ਨਹੀਂ, ਹੁਣ ਤੈਨੂੰ ਕੀ ਲੱਗਦਾ ਵੀ ਕਿਉਂ ਇਹ ਇਹ ਹਰਕਤਾਂ ਕਾਹਤੋਂ ਕਰਦਾ ਹੈ?
ਮੈਨੂੰ ਐਂ ਲੱਗਦਾ ਜੀ ਇਹਨੇ ਬਾਹਰ ਕੋਈ ਕੁੜੀ ਰੱਖੀ ਵੀ ਹੈ, ਬਾਹਰ ਇਹਦੀ ਹੈਗੀ ਆ ਕੋਈ ਸਹੇਲੀ, ਉਹਦੇ ਨਾਲ ਗੱਲਾਂ ਮਾਰਦਾ, ਇਹ ਚੌਵੀ ਘੰਟੇ ਉਹਦੇ ਨਾਲ ਲੱਗਾ ਰਹਿੰਦਾ।
ਹੂੰ ਕੀ ਨਾਮ ਬਾਈ ਤੇਰਾ?
ਮੇਰਾ ਨਾਮ ਬਈ ਸਰਬਜੀਤ।
ਅੱਛਾ, ਜਿਹੜੀ ਗੱਲਬਾਤ ਤੇਰੇ ਨਾਲ ਹੋ ਰਹੀ ਹੈ ਵੀ ਤੁਸੀਂ ਫੋਨ ਤੇ ਪੰਗੇ ਲੈਂਦੇ ਰਹਿੰਦੇ ਹੋ ਅ, ਜਾਂ ਇਹਨਾਂ ਨੂੰ ਬੁਲਾਉਂਦੇ ਨਹੀਂ, ਇਹਨਾਂ ਨਾਲ ਗੱਲਬਾਤ ਨਹੀਂ ਕਰਦੇ ਖੁੱਲ੍ਹ ਕੇ। ਪਹਿਲਾਂ ਵਿਆਹ ਤੋਂ ਅ, ਗੱਲਾਂ ਬਾਤਾਂ ਹੁੰਦੀਆਂ ਸੀਗੀਆਂ, ਥੋੜ੍ਹੀਆਂ ਬਹੁਤ ਹੁੰਦੀਆਂ ਸੀ, ਪਰ ਹੁਣ ਤੁਹਾਡੇ ਨਾਲ ਇੱਕਦਮ ਚੇਂਜ ਹੋ ਗਿਆ ਜਦੋਂ ਵਿਆਹ ਹੋ ਗਿਆ। ਗੱਲਬਾਤ ਕੀ ਹੈ ਜਿਹੜਾ ਇਲਜ਼ਾਮ ਲਾ ਰਹੀ ਹੈ ਤੁਹਾਡੇ ਤੇ ਵੀ ਤੁਹਾਡੀ ਕਿਸੇ ਨਾਲ ਗੱਲਬਾਤ ਆ ਬਾਹਰ?
ਬਈ ਯਾਰ ਗੱਲਬਾਤ ਤਾਂ ਮੇਰੀ ਕੋਈ ਨਹੀਂ ਯਾਰ, ਮੇਰਾ ਕੰਮ ਹੀ ਬੜਾ ਤਕੜਾ ਬਈ ਯਾਰ, ਫੋਨ 'ਤੇ ਡੇਲੀ ਵਾਲਾ ਫੋਨ ਚਲਾਉਣਾ ਹੀ ਪੈਂਦਾ ਬਈ, ਕੰਮ ਹੀ ਮੇਰਾ ਇਹੋ ਜਿਹਾ ਬਈ।
ਹੂੰ ਹੂੰ ਹੂੰ
ਮੈਂ ਮੈਂ ਠੇਕੇਦਾਰ ਹਾਂ ਬਈ, ਕੰਮ ਮੇਰਾ ਹੈਗਾ ਉੱਚੀ ਪੱਧਰ 'ਤੇ।
ਹੂੰ
ਹੁਣ ਲੇਬਰ ਫੋਨ ਲਾਉਂਦੀ ਆ ਬਈ ਯਾਰ, ਉਹਨਾਂ ਨੂੰ ਪੈਸੇ ਧੇਲੇ ਕਰਨੇ ਪੈ ਜਾਂਦੇ ਗੂਗਲ ਪੇ। ਇਹ ਮੈਨੂੰ ਕਹਿੰਦੀ ਤੂੰ ਇਹ ਮੈਨੂੰ ਕਹਿੰਦੀ ਤੂੰ ਬਾਹਰ ਮੂੰਹ ਮਾਰਦਾ।
ਹੂੰ
ਮੈਂ ਕਹਿ ਦਿੰਦਾ ਹੁਣ ਮੇਰਾ ਕੰਮ ਹੀ ਇਹੋ ਜਿਹਾ, ਹੁਣ ਮੰਨ ਕੇ ਮੇਰੇ ਨਾਲ ਤਾਂ ਬੁੜੀਆਂ ਵੀ ਦਿਹਾੜੀ ਹੁੰਦੀਆਂ ਬਈ ਯਾਰ, ਬੰਦੇ ਵੀ ਦਿਹਾੜੀ ਹੁੰਦੇ ਆ।
ਹੂੰ ਹੂੰ
ਹੁਣ ਇਹ ਕਹਿੰਦੀ ਤੇਰੀ ਉੱਥੇ ਕਿਸੇ ਨਾਲ ਗੱਲ ਆਇਆ, ਮੈਨੂੰ ਐਂ ਕਹਿੰਦੀ ਇਹ ਬਈ ਯਾਰ ਨੇੜੇ ਬਹਿੰਦਾ ਟਾਈਮ ਨਹੀਂ ਲੱਗਦਾ, ਕੰਮ ਹੀ
ਹੂੰ
ਕੰਮ ਵਾਲੇ ਬੰਦੇ ਬਈ ਸਾਰਾ ਦਿਨ ਤਾਂ ਨਹੀਂ ਫੋਨ ਲਾਈ ਜਾਂਦੇ, ਕੰਮ
ਇਹੋ ਜਿਹਾ ਬਈ।
ਹੂੰ
ਵਾਲੇ ਹੁੰਦਾ ਕੰਮ ਵਾਲੇ ਚੈਟਾਂ ਤਾਂ ਨਹੀਂ ਕਰਦੇ ਅੱਧੀ ਅੱਧੀ ਰਾਤ ਨੂੰ ਇੱਕ ਵਜੇ ਤੱਕ, ਦੱਸੋ ਵੀ ਕਿਹੜਾ ਕੰਮ ਹੁੰਦਾ?
ਹੂੰ ਹੂੰ ਹੂੰ
ਠੀਕ ਹੈ ਜੀ, ਬੰਦੇ ਦਾ ਨਵਾਂ ਵਿਆਹ ਹੋਇਆ, ਬੰਦਾ ਆਪਦੇ ਕਮਰੇ ਦੇ ਵਿੱਚ ਪੈਂਦਾ, ਇਹ ਜੀ ਉੱਠ ਕੇ ਬਾਹਰ ਚਲਾ ਜਾਂਦਾ, ਠੀਕ ਹੈ, ਰੋਟੀ ਪਾਣੀ ਮੇਰੇ ਹੱਥੋਂ ਨਹੀਂ ਫੜਦਾ ਤੇ ਬਾਹਰ ਪੈਂਦਾ।
ਹੂੰ ਹੂੰ
ਇਹ ਇਹ ਕਹਿ ਦਿੰਦਾ ਗਾ ਵੀ ਮੈਨੂੰ ਤਾਂ ਕੰਮ ਆ, ਮੈਨੂੰ ਇੱਕ ਵਜੇ ਦੱਸ ਕਿਹੜੇ ਕੰਮ ਹੁੰਦੇ ਆ।
ਯਾਰ ਬਈ ਹੁਣ ਬਈ ਯਾਰ ਮੇਰੇ ਕੋਲ ਲੇਬਰ ਇਹੋ ਜਿਹੀ ਆ, ਕੋਈ ਕੋਈ ਤਾਂ ਰਾਤ ਦੀ ਵੀ ਡਿਊਟੀ ਲਾਉਂਦੀ ਆ, ਠੀਕ ਆ ਬਈ, ਕੋਈ ਦਿਨੇ ਵੀ ਲੱਗੇ ਰਹਿੰਦੇ ਕੰਮ ਤੇ, ਚੱਲੀ ਜਾਂਦਾ ਦਿਨ ਪਰ ਰਾਤ ਚੱਲੀ ਜਾਂਦਾ ਮੇਰਾ ਕੰਮ ਇਹੋ ਜਿਹਾ ਬਈ।
ਹੂੰ
ਮੇਰਾ ਕੰਮ ਹੁਣ ਚੰਡੀਗੜ੍ਹ ਚੱਲੀ ਜਾਂਦਾ ਬਈ।
ਤੁਹਾਨੂੰ ਤੁਸੀਂ ਜਿਹੜਾ ਇਲਜ਼ਾਮ ਲਾ ਰਹੇ ਹੋ, ਤੁਸੀਂ ਇਹਨੂੰ ਫੜਿਆ ਕਦੇ ਜਾਂ ਗੱਲਬਾਤ ਕਰਦੇ ਨੂੰ ਜਾਂ ਇਹਦਾ ਫੋਨ ਕਦੇ ਚੈੱਕ ਕੀਤਾ ਹੋਵੇ, ਕਦੇ ਫੜਿਆ ਉਹਨੂੰ ਤੁਸੀਂ? ਤੁਸੀਂ ਇਲਜ਼ਾਮ ਲਾਈ ਜਾਂਦੇ ਵੀ ਕੁੜੀ ਨਾਲ ਗੱਲਬਾਤ ਹੈ ਕਿਸੇ ਨਾਲ।
ਫੋਨ ਤਾਂ ਜੀ ਮੈਂ ਇਹਨੂੰ ਫੜਾਂ ਤਾਂ ਤਾਂ ਨਾ ਜੇ ਮੈਨੂੰ ਫੋਨ ਨੂੰ ਹੱਥ ਲਾਉਣ ਦੇਵੇ।
ਹੂੰ
ਤੁਸੀਂ ਗੱਪ ਕਿਉਂ ਆ ਕਿ ਤੁਸੀਂ ਆਪ ਸੋਚੋ ਜੀ
ਸਾਰੇ ਗੱਪ ਆ ਬਈ।
ਹੂੰ
ਵੀ ਫੋਨ ਕੋਲੇ ਪਿਆ, ਠੀਕ ਹੈ, ਰੋਟੀ ਖਾਈ ਜਾਂਦਾ। ਹੁਣ ਮੇਰੀ ਨਿਗਾਹ ਤਾਂ ਇਹਦੇ ਵਿੱਚ ਹੀ ਰਹਿੰਦੀ ਹੈ ਵੀ ਬੰਦੇ ਦਾ ਵਤੀਰਾ ਆਪਾਂ ਨੂੰ ਪਤਾ ਲੱਗ ਜਾਂਦਾ ਹਨਾ।
ਹੂੰ
ਅਕਸਰ ਨੂੰ ਮੈਂ ਇਹਦੇ ਘਰ ਵਾਲੀ ਹੈਗੀ ਵੀ ਜਦੋਂ ਮੈਨੂੰ ਪਹਿਲਾਂ ਪਤਾ ਸਾਰੀ ਗੱਲ ਦਾ, ਵੀ ਸਾਰੀ ਗੱਲ ਦਾ ਮੈਨੂੰ ਪਤਾ ਸੀ ਵੀ ਇਹਦੀ ਪਹਿਲਾਂ ਕਿਸੇ ਨਾਲ ਬਣਦੀ ਆ, ਠੀਕ ਹੈ।
ਯਾਰ ਬਈ ਮੈਂ ਤਾਂ ਨਾ ਤਾਂ ਇਹਨੂੰ ਅੱਜ ਰੱਖਾਂ ਨਾ ਰੱਖਾਂ ਕੱਲ੍ਹ ਨੂੰ, ਇਹਨੂੰ ਕੋਈ ਕੋਈ ਕਿਹੜਾ ਵਧੀਆ ਮੁੰਡਾ ਤੂੰ ਉਹਦੇ ਉਹਦੇ ਕੋਲ ਹੀ ਜਾ ਵੜਾ ਫਿਰ।
ਹੂੰ ਹੂੰ ਤੇ ਤੂੰ
ਮੈਂ ਤਾਂ ਬਈ ਯਾਰ ਬਾਹਰ ਮੂੰਹ ਮਾਰਦਾ, ਚੈਟਾਂ ਕਰਦਾ, ਮੈਂ ਤਾਂ ਮੈਂ ਤਾਂ ਤਲਾਕ ਦੇਣਾ, ਗੱਲ ਸਿੱਧੀ ਆਪਣੀ ਦਾ ਆਪਣੇ ਕੋਲ ਤਾਂ।
ਤਲਾਕ ਐਂ ਬਹੁਤਾ ਮਿਲ ਜੂਗਾ, ਐਂ ਨਹੀਂ ਤਲਾਕ ਮਿਲਦਾ ਹੀ।
ਹੂੰ
ਐਂ ਜਦੋਂ ਮੈਂ ਪਹਿਲਾਂ ਪੁੱਛਿਆ ਸੀ ਇਹਨੂੰ ਵੀ ਮੈਨੂੰ ਦੱਸ ਦੇ ਵੀ ਜੇ ਤੇਰੀ ਕਿਤੇ ਕੋਈ ਗੱਲਬਾਤ ਹੈਗੀ ਆ, ਵੀ ਮੈਂ ਇਹਨਾਂ ਨੂੰ ਸਿੱਧਾ ਪੁੱਛ ਲਿਆ ਸੀ ਵੀ ਦੇਖੋ ਮੈਨੂੰ ਕਿਸੇ ਨੇ ਐਂ ਆਖਿਆ ਗਾਂਹ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਵੀ ਕਾਲਜ ਦੇ ਵਿੱਚ ਕੁੜੀ ਪੜ੍ਹਦੀ ਹੁੰਦੀ ਸੀ ਵੀ ਐਂ ਕਰਕੇ ਫਲਾਨੀ ਕੁੜੀ ਨਾਲ ਤੇਰੀ ਕੋਈ ਗੱਲ ਆ ਵੀ ਤੂੰ ਉਹਦੇ ਨਾਲ ਵਿਆਹ ਕਰਾਉਣਾ।
ਹੂੰ ਹੂੰ ਹੂੰ
ਇਹੋ ਜਿਹੀ ਤਾਂ ਕਹਿੰਦਾ ਕੋਈ ਗੱਲ ਨਹੀਂ, ਤੇ ਉਸੇ ਕੁੜੀ ਨਾਲ ਵਿਆਹ ਕਰਾਉਣ ਨੂੰ ਫਿਰਦਾ, ਉਦੋਂ ਕਰਾ ਲੈਂਦਾ।
ਬਈ ਯਾਰ ਕਾਲਜ ਦਾ ਕਾਲਜ ਦਾ ਤਾਂ ਮੈਂ ਮੂੰਹ ਨਹੀਂ ਵੇਖਿਆ, ਕਿਹੜਾ ਤੈਨੂੰ ਗੱਪ ਮਾਰੀ ਜਾਂਦਾ ਲੈ।
ਹੂੰ
ਹੁਣ ਨਹੀਂ ਮੈਂ ਤੈਨੂੰ ਕਰਾਉਣ ਦਿੰਦੀ, ਇਹ ਵਹਿਮ ਆ ਤੇਰਾ, ਐਂ ਬਹੁਤਾ ਤੂੰ ਤਲਾਕ ਲੈ ਲੇਗਾ।
ਬਈ ਯਾਰ ਮੈਂ ਤਾਂ ਤੇ ਮੈਂ ਤਾਂ ਸਾਈਨ ਨਹੀਂ ਕਰਨੇ ਆਉਂਦੇ, ਇਹੋ ਜਿਹੀ ਕਿਹੜੀ ਆ ਫਿਰ ਜੱਸ ਮੈਨੂੰ ਉਹਨੂੰ ਕਹਿ ਦੱਸ ਨੂੰ ਕਿ ਕੌਣ ਆ।
ਹੂੰ ਠੇਕੇਦਾਰਾਂ ਤੋਂ
ਠੇਕੇਦਾਰ ਆ ਬਈ ਯਾਰ, ਮੰਨ ਕੇ ਲੰਡੂ ਪੈਸੇ ਦਾ ਕਮਾਉਣਾ, ਲੰਡੂ ਜਾਂ ਠੇਕੇਦਾਰ ਆ ਮੈਂ ਬਈ।
ਪੈਸੇ ਕਮਾਉਣਾ ਤੇ ਪੈਸੇ ਕਿਹਦੇ ਲਈ ਕਮਾਉਣਾ?
ਪੈਸੇ ਮੈਂ ਇਹਦੇ ਘਰ ਕਾਰ ਨਹੀਂ ਕਮਾਉਣਾ।
ਇਹਦੇ ਕਾਰਨ ਕਮਾਉਣਾ, ਤੇ ਇਹਨੂੰ ਤਾਂ ਕਦੇ ਬੁਲਾਇਆ ਨਹੀਂ ਤੂੰ।
ਇਹ ਹੁਣ ਬਈ ਟਾਈਮ ਨਹੀਂ ਲੱਗਦਾ ਬੁਲਾਉਣ ਦਾ ਯਾਰ, ਹੁਣ ਟਾਈਮ ਮੰਨ ਕੇ ਮੈਂ ਮੰਜੇ ਤੇ ਬਹਿਣਾ
ਹੂੰ ਅੱਛਾ, ਕੰਮ ਕਰਨ ਨੂੰ ਟਾਈਮ ਹੈਗਾ, ਰੋਟੀ ਖਾਣ ਨੂੰ ਹੈਗਾ, ਫੋਨ ਚਲਾਉਣ ਲਈ ਟਾਈਮ ਹੈਗਾ, ਤੇ ਘਰ ਵਾਲੀ ਵਾਸਤੇ ਗੱਲਾਂ ਕਰਨ ਵਾਸਤੇ ਟਾਈਮ ਹੈ ਨਹੀਂ ਉਹਦੇ ਕੋਲ।
ਬਈ ਯਾਰ, ਅੱਜ ਕੱਲ੍ਹ ਟਾਈਮ ਹੈ ਹੀ ਨਹੀਂ ਮੇਰੇ ਕੋਲ ਰੋਟੀ ਖਾਣ ਦਾ ਬਈ ਯਾਰ, ਮੈਂ ਰੋਟੀ ਖਾਣ ਲੱਗ ਗਿਆ ਨਾ, ਬੈਠੇ ਬੈਠੇ ਨੂੰ ਵੀਹ ਫੋਨ ਆ ਜਾਂਦੇ ਬਈ ਪੈਸੇ ਕਰਦੇ ਸਾਨੂੰ, ਇੰਨੇ ਕਰਦੇ ਇੰਨੇ ਕਰਦੇ।
ਹੂੰ
ਕੰਮ ਮੇਰਾ ਹੈ ਹੀ ਬੜਾ ਤਕੜਾ ਬਈ।
ਸਾਰੇ ਗੱਪ ਮਾਰਦਾ, ਕੰਮ ਇਹਦਾ ਕਿਹੜਾ ਤਕੜਾ ਗਾ, ਇਹ ਸਭ ਗੱਪ ਮਾਰਦਾ।
ਓ ਯਾਰ ਮੇਰੀ ਗੱਲ ਸੁਣ ਲਾ, ਮੈਂ ਕੈਮਰੇ ਮੂਹਰੇ ਤੈਨੂੰ ਕੁਛ ਕਹਿ ਨਹੀਂ ਸਕਦਾ, ਤੂੰ ਸਾਈਡ 'ਤੇ ਚੱਲ ਫਿਰ, ਫੇਰ ਦੱਸੂਗਾ ਤੈਨੂੰ ਕੰਮ ਕੀ ਹੈ ਮੇਰਾ।
ਨਹੀਂ ਤੂੰ ਕੈਮਰੇ ਮੂਹਰੇ ਦੱਸ, ਤੂੰ ਕੈਮਰੇ ਮੂਹਰੇ ਦੱਸ ਕੀ ਦੱਸਣਾ।
ਤੂੰ ਸਿਰ ਚੜੀ ਜੰਨੀ ਆ ਤੂੰ।
ਤਲਾਕ ਇਹਦੇ ਚਿੱਤ ਚ ਆਇਆ ਵੀ ਮੈਂ ਤਲਾਕ ਲਊਂਗਾ, ਤਲਾਕ ਤਲੂਕ ਨਹੀਂ ਮਿਲਦਾ, ਇਹ ਤੂੰ ਵਹਿਮ ਆ ਤੇਰਾ, ਤੂੰ ਉਹਦੇ ਨਾਲ ਵਿਆਹ ਕਰਾਉਂਦਾ, ਹੁਣ ਨਹੀਂ ਮੈਂ ਤੈਨੂੰ ਤਲਾਕ ਲੈਣ ਦੀ, ਤੇਰੇ ਚਿੱਤ ਚ ਤੂੰ ਮੈਨੂੰ ਤਲਾਕ ਦੇ ਕੇ ਉਹਨੂੰ ਲਿਆਏਂਗਾ।
ਉਹ ਮੈਂ।
ਤੇ ਕੀ ਹੋਰ ਕੀ ਕ- ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੀ ਆ ਜੀ, ਜਿਵੇਂ ਹੁਣ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਹਨਾ, ਠੀਕ ਆ, ਮੋਹ ਪ੍ਰੇਮ ਵਾਲਾ ਰਿਸ਼ਤਾ ਹੁੰਦਾ, ਇਹ ਤਾਂ ਮੈਨੂੰ ਨੇੜੇ ਨਹੀਂ ਬੈਠਣ ਦਿੰਦਾ।
ਹੂੰ
ਓ ਯਾਰ ਬਈ,
ਬਾਹਲੀ ਗੱਲ ਕੀ ਹੈਗੀ?
ਹੂੰ
ਜਾਂ ਫਿਰ ਐਂ ਦੱਸੇ ਜੇ ਸਹੇਲੀ ਹੋਰ ਹੈ ਨੀ ਗੀ ਇਹਦੀ, ਕੋਈ ਸਹੇਲੀ ਨਹੀਂ ਆਂਦਾ ਵੀ ਮੇਰੀ ਕੋਈ ਸਹੇਲੀ ਨਹੀਂ ਰੱਖੀ, ਫਿਰ ਇਹ ਸਟੂਲਾ ਹੋਊਗਾ।
ਹੂੰ ਸਟੂਲਾਂ ਤੋਂ ਨਹੀਂ ਹੱਥ ਲਾਉਣ ਲੈਂਦਾ ਇਹ ਸਟੂਲਾਂ ਤੋਂ
ਓ ਯਾਰ ਬਈ ਤਾਂ ਊਈਂ ਮਰੀ ਜਾਂਦੀ ਆ ਭਕਾਈ। ਬਈ ਹੱਥ ਲਾਉਣ ਦਾ ਟਾਈਮ ਨਹੀਂ ਲੱਗਦਾ, ਤੈਨੂੰ ਦੱਸੀ ਤਾਂ ਜਾਂਦਾ ਬਈ।
ਸਟੂਲਾ ਹੀ ਆ ਫਿਰ, ਜਦੋਂ ਸਹੇਲੀ ਨਹੀਂ ਤਾਂ ਸਟੂਲਾ ਹੋਊਗਾ ਫਿਰ।
ਕਿਤੇ ਸਟੂਲਾ। ਉਸ ਤੋਂ ਗਰਮ ਮੁੱਦਾ ਭਖਿਆ ਹੋਇਆ, ਪੂਰਾ ਪੂਰਾ ਭਖਿਆ ਹੋਇਆ। ਕਿਉਂ ਭਖਿਆ ਹੋਇਆ? ਕਹਿੰਦਾ ਵੀ ਜਿਹੜੀ ਇਹਦੀ ਘਰ ਵਾਲੀ ਦੇ ਇਲਜ਼ਾਮ ਆ ਇਸ ਤੇ ਵੀ ਇਹ ਜਿਹੜਾ ਹੈਗਾ ਬਾਹਰ ਕਿਸੇ ਮੂੰਹ ਮਾਰਦਾ, ਕਿਸੇ ਹੋਰ ਨਾਲ ਗੱਲਬਾਤ ਕਰਦਾ, ਵੀ ਮੈਨੂੰ ਸਮਝਦਾ ਨਹੀਂ, ਮੈਨੂੰ ਰੋਟੀ ਪਾਣੀ ਮਤਲਬ ਮੇਰੇ ਨਾਲ ਬਹਿ ਕੇ ਨਹੀਂ ਖਾਂਦਾ, ਮੈਨੂੰ ਬੁਲਾਉਂਦਾ ਨਹੀਂ, ਮੇਰੇ ਨਾਲ ਹੱਸ ਕੇ ਗੱਲਾਂ ਨਹੀਂ ਕਰਦਾ, ਇਹ ਫੋਨ ਤੇ ਹੀ ਲੱਗਿਆ ਰਹਿੰਦਾ, ਫੋਨ ਤੇ ਇੰਨਾ ਕਿੰਨਾ ਕੁ ਬਿਜੀ ਰਹਿੰਦਾ। ਅੱਛਾ, ਤੂੰ ਮਾਂ ਪਿਓ ਨਾਲ ਗੱਲਬਾਤ ਨਹੀਂ ਕੀਤੀ ਵੀ ਤੇ ਸਹੁਰੇ ਪਰਿਵਾਰ ਨਾਲ ਵੀ ਮੇਰੇ ਨਾਲ ਇਹ ਗੱਲਬਾਤ ਨਹੀਂ ਕਰਦਾ, ਮੈਨੂੰ ਬੁਲਾਉਂਦਾ ਨਹੀਂ, ਮੇਰੇ ਨਾਲ ਫੋਨ ਤੇ ਪੰਗੇ ਨਹੀਂ ਲੈਂਦਾ, ਜਾਂ ਮੇਰੇ ਨਾਲ ਫੋਨ ਤੇ ਪੰਗੇ ਲੈਂਦਾ ਰਹਿੰਦਾ ਸਾਰਾ ਦਿਨ, ਮੈਨੂੰ ਬੁਲਾਉਂਦਾ ਨਹੀਂ, ਰੋਟੀ ਨਹੀਂ ਖਾਂਦਾ ਮੇਰੇ ਹੱਥ ਦੀ।
ਹੁਣ ਦੇਖੋ ਜੀ, ਮੈਂ ਨੂੰਹ ਆ ਹਨਾ, ਵੀ ਮੈਂ ਉਹਨਾਂ ਕੋਲ ਇਹੋ ਜਿਹੀ ਗੱਲ ਕਿਵੇਂ ਕਰ ਸਕਦੀ ਆ? ਊਂ ਮੈਂ ਮਤਲਬ ਮੇਰੀ ਸੱਸ ਨੂੰ ਇੱਕ ਦੋ ਵਾਰੀ ਦੱਸਿਆ ਸੀ ਵੀ ਮੈਨੂੰ ਦੱਸੋ ਵੀ ਮੰਮੀ ਵੀ ਕੀ ਗੱਲ ਆ, ਵੀ ਤੁਸੀਂ ਇਹਦਾ ਧੱਕੇ ਨਾਲ ਵਿਆਹ ਕੀਤਾ ਗਾ। ਮੈਨੂੰ ਕਹਿੰਦੀ ਨਹੀਂ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਵੀ ਸਭ ਕੁਛ ਵੀ ਇਹਦੀ ਰਜਾਮੰਦੀ ਨਾਲ ਹੋਇਆ, ਵੀ ਅਸੀਂ ਤੇਰੀ ਫੋਟੋ ਦਿਖਾਈ ਸੀ।
ਹੂੰ ਹੂੰ
ਮੈਂ ਆਖਿਆ ਵੀ ਮੈਨੂੰ ਐਂ ਲੱਗਦਾ ਵੀ ਮੈਂ ਉਹਨੂੰ ਪਸੰਦ ਨਹੀਂ।
ਹੂੰ
ਉਹ ਕਹਿੰਦੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਵੀ ਉਹੀ ਕੰਮ ਧੰਦੇ ਕਰਕੇ ਉਹੀ ਬਹਾਨੇ ਆ। ਉਹਨਾਂ ਨੇ ਨਾ ਜੀ ਧੱਕੇ ਨਾਲ ਇਹਨੂੰ ਬਸ ਮੇਰੇ ਨਾਲ ਵਿਆਹ ਤਾ, ਕਿਉਂਕਿ ਉਹ ਕੁੜੀ ਵਾਲੇ ਜਿਹੜੇ ਸੀਗੇ, ਠੀਕ ਆ, ਉਹਨਾਂ ਨੇ ਇਹਨੂੰ ਕੁਛ ਦੇਣਾ ਨਹੀਂ ਸੀ ਇਹਨਾਂ ਨੂੰ,
ਹੂੰ
ਯਾਰ ਬਾਈ,
ਠੀਕ ਆ। ਰੌਲਾ ਸਾਰਾ ਸੀ ਇਹਦੇ ਘਰਦਿਆਂ ਨੇ ਆਪਦਾ ਘਰ ਦਾਜ ਨਾਲ ਭਰ ਲਿਆ, ਮੇਰੇ ਘਰ ਦੇ ਤਕੜੇ ਸੀ, ਸਾਰਾ ਕੁਝ ਦੇਣਾ ਸੀਗਾ, ਤਾਂ ਕਰਕੇ ਇਹਦੇ ਘਰ ਦੇ ਉਹਦੇ ਨਾਲ ਇਹਦਾ ਵਿਆਹ ਨਹੀਂ ਕਰਨਾ ਚਾਹੁੰਦੇ ਸੀ।
ਹੂੰ ਹੂੰ
ਯਾਰ ਤਕੜਿਆਂ ਨੂੰ ਮੈਨੂੰ ਕਿਹੜਾ ਬਈ ਜਹਾਜ਼ ਦੇਤਾ ਉਹਨਾਂ ਨੇ, ਮੋਟਰਸਾਈਕਲ ਵੀ ਨਹੀਂ ਦਿੱਤਾ ਮੈਨੂੰ,
ਗੱਪ ਮਾਰ ਕੇ ਕਰ ਜਹਾਜ਼ ਨਹੀਂ ਦਿੱ- ਬਸ ਕਰ ਬਸ ਕਰ, ਗੱਪ ਘੱਟ
ਹੂੰ
ਕੁਛ ਨਹੀਂ ਦਿੱਤਾ ਮੈਨੂੰ।
ਮਾਰ।
ਜਿਹਨੇ ਆਪਣੀ ਕੁੜੀ ਦੇਤੀ ਉਹਨਾਂ ਸਾਰਾ ਕੁਝ ਦਿੱਤਾ ਬਈ।
ਯਾਰ ਕੁੜੀ ਦਿੱਤੀ ਹੁਣ ਫਿਰ ਕੁੜੀ ਨੂੰ ਕਿ ਫਿਰ ਬੱਸ ਤੇ ਜਾ ਕਰ ਭਾਲਦੀ ਗੱਡੀ ਆ ਜਾਣ ਨੂੰ ਉੱਥੇ।
ਗੱਡੀ
ਸਭ ਕੁਛ ਦਿੱਤਾ ਜੀ, ਸਭ ਕੁਛ ਦਿੱਤਾ, ਠੀਕ ਹੈ। ਮੋਟਰਸਾਈਕਲ ਕਹਿੰਦਾ ਗੱਡੀ ਲਈ ਦਿੱਤੀ ਆ, ਉਹਨਾਂ ਨੇ ਦਿੱਤੀ ਆ।
ਪੇਕੇ ਪੇਕੇ ਲੈ ਗਿਆ ਕਦੇ ਤੈਨੂੰ?
ਪੇਕੇ ਕਦੇ ਨਹੀਂ ਜਾਂਦਾ ਮੇਰੇ ਨਾਲ, ਬਹਾਨੇ ਮਾਰ
ਹੂੰ
ਪੇਕੇ ਬਈ ਟਾਈਮ ਨਹੀਂ ਲੱਗਦਾ, ਕੰਮ ਹੀ ਮੈਂ ਤੈਨੂੰ ਇੰਨਾ, ਮੇਰਾ ਕੰਮ ਬੜਾ ਤਕੜਾ ਬਈ।
ਦਿੰਦਾ।
ਕੰਮ ਨੂੰ ਯਾਰ ਤੂੰ ਕਿੰਨੇ ਰੁਪਏ ਕਮਾਉਣਾ ਮੈਂ ਦਿਨ ਦੇ?
ਮੈਂ ਦਿਨ ਦਾ ਪੰਜ ਹਜ਼ਾਰ ਬਣਾਉਣਾ, ਉਨੀ ਫੌਜੀ ਤਨਖਾਹ
ਪੰਜ ਹਜ਼ਾਰ ਬਣਾਉਂਦਾ ਇਹ?
ਮੈਨੂੰ ਤਾਂ ਲੱਗਦਾ
ਨਹੀਂ।
ਹੂੰ ਹੂੰ
ਨਹੀਂ, ਮੈਨੂੰ ਤਾਂ ਕਦੇ ਇਹਨੇ ਇੱਕ ਰੁਪਈਆ ਨਹੀਂ ਦਿੱਤਾ।
ਲੈ
ਤਾਂ ਹੀ ਹੈਗਾ ਮੈਂ ਆਪਦੀ ਸੱਸ ਤੋਂ ਲੈ ਲਾਂ ਜਿਹੜੀ ਚੀਜ਼ ਲੈ ਲਾਂ, ਬਾਕੀ ਮੇਰੇ ਵਰੀ ਵਾਲੇ ਸੂਟ ਆ ਜਿਹੜੇ ਮੈਂ ਪਾਈ ਫਿਰਦੀ ਆ, ਠੀਕ ਆ, ਤੇ ਮੈਨੂੰ ਐ ਨਹੀਂ ਪਤਾ ਇਹਦੀ ਕਮਾਈ ਕਿੱਥੇ ਜਾਂਦੀ ਆ।
ਪੈਸੇ ਕਿੱਧਰ ਜਾਂਦੇ ਆ ਸਾਰੇ? ਪੈਸੇ
ਪੰਜ ਹਜ਼ਾਰ ਦਿਨ ਦਾ ਕਮਾਉਂਦਾ ਤੇ ਦੱਸੇ ਕਿੱਥੇ ਜਾਂਦਾ।
ਯਾਰ ਬਾਈ ਯਾਰ ਮੈਂ ਮੇਰੇ ਤਾਂ ਯਾਰ ਪੈਸਾ ਤਾਂ ਬਈ ਮੈਂ ਕੁੜੀਆਂ ਸੀ ਸੱਤ ਰੱਖੀਆਂ, ਮੈਂ ਗੱਲ ਕਰਦੇ ਉਹਨਾਂ ਨੂੰ ਦਿੰਨਾ ਬਈ ਇਹਦੇ ਭਾਅ ਦਾ ਤਾਂ
ਹੂੰ ਕਿੱਥੇ ਜਾਂਦਾ ਤੇਰਾ ਪੈਸਾ, ਕਿੱਥੇ ਜਾਂਦਾ ਤੇਰਾ ਯਾਰ? ਹੂੰ ਬਕਵਾਸ ਨਾ ਕਰ, ਮੇਰੀ ਗੱਲ ਤੂੰ ਧਿਆਨ ਨਾਲ ਸੁਣ ਲੈ, ਤੈਨੂੰ ਜਿਹੜੀ ਗੱਲ ਕਹੀ ਜਾਂਦੀ ਆ ਉਹ ਸੁਣ। ਤੂੰ ਚੌੜ ਦੇ ਵਿੱਚ ਕੋਈ ਗੱਲ ਲਈ ਜਾਂਦਾ?
ਬਈ ਸੀਰੀਅਸ ਗੱਲ ਆ ਬਈ ਯਾਰ। ਇਹ ਯਾਰ
ਸੀਰੀਅਸ ਗੱਲ ਹੈ ਫਿਰ ਤੂੰ ਸੁਣ ਲੈ ਨਾ। ਪੰਜ ਹਜ਼ਾਰ ਰੁਪਏ ਤੂੰ ਦਿਨ ਦਾ ਕਮਾਉਣਾ, ਤੈਨੂੰ ਆਪਦੀ ਘਰ ਵਾਲੀ ਨੂੰ ਦੱਸ ਵੀ ਪੰਜ ਹਜ਼ਾਰ ਰੁਪਏ ਜਾਂਦਾ ਕਿੱਥੇ।
ਬਈ ਯਾਰ ਅੱਠ ਲੱਖ ਦੇ ਵਿਆਹ ਤੇ ਲੱਤਾ ਇਹ ਪੰਜ ਹਜ਼ਾਰ ਨੂੰ ਰੋਂਦੀ ਇਹ।
ਅੱਠ ਲੱਖ ਇਹਦੇ ਵਿਆਹ ਨੂੰ ਲੱਗਿਆ, ਕਿਸੇ ਹੋਰ ਨਾਲ ਵਿਆਹੀ ਹੈ ਇਹ?
ਤੇ ਬਈ ਯਾਰ ਵਿਆਹੀ ਦਾ ਫਿਰ ਮੇਰੇ ਨਾਲ ਵੀ ਮੈਂ ਤਾਂ ਮਾੜੇ ਮੋਟੀ ਸੂਟ ਦੇਵਾਂ, ਮੈਂ ਤਾਂ ਆਪ ਨਹੀਂ ਪਾਉਂਦਾ, ਮੈਂ ਤਾਂ ਵੇਖ ਲਾ ਅਗਲੇ ਸਾਲਾਂ ਸਿਆਲਾਂ ਵਾਲੀ ਕੋਟੀ ਪਾਈ ਫਿਰਦਾ, ਇਹੀ ਪਾਈ ਵੀ ਇਹ।
ਹੂੰ ਤੇ ਹੁਣ ਸਿਆਲ ਆ ਤਾਂ ਕੋਟੀ ਤਾਂ ਪਾਉਣੀ ਪਊਗੀ।
ਤੇ ਬਈ ਯਾਰ ਪੁਰਾਣੀ ਆ, ਨਵੀਂ ਮੈਂ ਮੇਰੇ ਨਵੀਂ ਪਾਈ ਦਿੰਦੀ ਆ, ਨਵੀਂ ਚੀਜ਼ ਲਿਆਉਂਗਾ ਤੇ ਇਹਨੂੰ ਵੀ ਲਿਆ ਦੂੰਗਾ ਮੈਂ।
ਤੇ ਜੇ ਕੁੜੀਆਂ ਵੱਲੋਂ ਵੇਲ ਮਿਲੇ ਜਾਂ ਉਹਨਾਂ ਨੂੰ ਪੈਸੇ ਕਮਾਉਣਾ ਜਿਹੜੇ ਤੂੰ ਨਾ ਆਪਦੇ ਮਾਂ ਪਿਓ ਨੂੰ ਪੈਸੇ ਦਿੱਤੇ ਹੋਣਗੇ ਫਿਰ ਇਹਨੇ?
ਨਹੀਂ, ਇਹ ਉਹ ਕਹਿ ਦਿੰਦੇ ਆ ਸਾਨੂੰ ਨਹੀਂ ਕੁਛ ਫੜਾਉਂਦਾ, ਠੀਕ ਆ।
ਹੈਂ ਹੂੰ
ਹੁਣ ਤਾਂ ਉਹ ਵੀ ਮੈਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ, ਵਿੱਚ ਵਿੱਚ ਦੀ ਗੱਲਾਂ ਕੱਢਦੇ ਆ ਅਗਲੇ।
ਹੂੰ
ਉਹ ਕਹਿੰਦੇ ਵੀ ਉਹ ਤੋਂ ਲਿਆ ਕਰ ਤੂੰ, ਸਾਨੂੰ ਸਾਨੂੰ ਤਾਂ ਘਰੇ ਪੰਜੀ ਨਹੀਂ ਦਿੰਦਾ।
ਹਾਏ ਤਾਂ ਤੈਨੂੰ ਮੈਂ ਇੱਕ ਗੱਲ ਦੱਸਾਂ, ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋਇਆ?
ਵੀਰੇ ਅੱਠ ਮਹੀਨੇ ਹੋਏ ਆ।
ਅੱਠ ਮਹੀਨੇ ਹੋਇਆ। ਇਹ ਤੋਂ ਜਵਾਕ ਲਿਆ ਕੋਈ?
ਨਹੀਂ ਵੀਰੇ,
ਨਹੀਂ ਲੈਣਾ ਹਜੇ?
ਵੀਰੇ ਜਵਾਕ ਤਾਂ ਫੇਰ ਲਾਊ ਚਲਾਊਗਾ ਜਦੋਂ ਮੈਨੂੰ ਬੁਲਾਉਂਦਾ ਨਹੀਂ।
ਹੂੰ ਮੇਰੀ ਗੱਲ ਤੂੰ ਮੰਨੇਗੀ ਇੱਕ ਗੱਲ? ਫੇਰ ਤਾਂ ਤੂੰ ਭੈਣੇ ਤੂੰ ਤਲਾਕ ਲੈ ਲੈ, ਵਧੀਆ ਰਹੇਂਗੀ। ਜੇ ਤੂੰ ਇੰਨੀ ਤਕਲੀਫ ਚ ਹੈਗੀ ਆ, ਸਿੱਧੀ ਗੱਲ ਆ। ਜੇ ਜਵਾਕ ਨਹੀਂ ਲਿਆ, ਇਹ ਤੈਨੂੰ ਬੁਲਾਉਂਦਾ ਨਹੀਂ, ਜਦੋਂ ਸਮਝਦਾ ਨਹੀਂ, ਤੂੰ ਜ਼ਿੰਦਗੀ ਆਪਦੀ ਇੰਨੀ ਪਈ ਹੈ ਤੇਰੀ, ਫਿਰ ਖਰਾਬ ਕਿਉਂ ਕਰਨੀ ਹੈ ਜ਼ਿੰਦਗੀ ਆਪਦੀ?
ਤਲਾਕ ਵੀਰੇ ਫਿਰ ਤਲਾਕ ਇਹ ਤਾਂ ਚਾਹੁੰਦਾ ਹੀ ਆ, ਇਹ ਤਾਂ ਚਾਹੁੰਦਾ ਗਾ ਵੀ
ਮੈਂ ਤਾਂ ਦਿੰਨਾ
ਹੂੰ ਹੂੰ
ਤਲਾਕ ਲਵੇ ਤੇ ਮੈਂ ਉਹਨੂੰ ਲਿਆਵਾਂ ਹੁਣ। ਕਿਉਂ ਸਮਾਨ ਨਾਲ ਸਮਾਨ ਇਹਨਾਂ ਦੇ ਘਰੇ ਆ ਗਿਆ, ਜਿਹੜੀ ਚੀਜ਼ ਇਹਨਾਂ ਨੂੰ ਚਾਹੀਦੀ ਸੀ, ਠੀਕ ਆ, ਗੱਡੀ ਨਾਲ ਗੱਡੀ ਮਿਲ।
ਤੂੰ ਇਹਨੂੰ ਪਿਆਰ ਕਰਦੀ ਆ?
ਪਿਆਰ ਤਾਂ ਹੀ ਹੁਣ ਦੇਖੋ ਵੀ ਜਦੋਂ ਵਿਆਹ ਹੋ ਹੀ ਗਿਆ ਤੇ ਹੁਣ ਫਿਰ ਪਿਆਰ ਤੋਂ ਬਿਨਾਂ ਤਾਂ ਨੀ ਗਾ ਵੀ ਮੇਰੇ ਵੱਲੋਂ ਤਾਂ ਮੈਂ ਚਾਹੁੰਦੀ ਆ ਵੀ ਸਾਡਾ ਰਿਸ਼ਤਾ ਬਚੇ, ਪਰ ਇਹ ਕਹਿੰਦਾ ਤਲਾਕ ਲੈਣਾ, ਤਲਾਕ ਨਹੀਂ ਮੈਂ
ਹੂੰ ਹੂੰ ਹੂੰ
ਯਾਰ ਬਈ ਯਾਰ ਪਿਆਰ ਤੇ
ਦਿੰਦੀ।
ਤੂੰ ਤਲਾਕ ਕਾਹਤੋਂ ਲੈਣਾ? ਤੂੰ ਤਲਾਕ ਕਾਹਤੋਂ ਲੈਣਾ?
ਮੇਰੀ ਬਈ ਯਾਰ ਪਿਆਰ ਤੈਨੂੰ ਮੈਂ ਬਹੁਤ ਜ਼ਿਆਦਾ ਕਰਦਾ, ਇਹ ਨਹੀਂ ਮੈਨੂੰ ਕਰਦੀ।
ਤੈਨੂੰ ਪਿਆਰ ਨਹੀਂ ਕਰਦਾ ਤੂੰ ਇਹਨੂੰ? ਹੂੰ ਤੈਨੂੰ ਤੈਨੂੰ ਗੁੱਸਾ ਕਾਹਤੋਂ ਆਉਂਦਾ ਫਿਰ?
ਕਹਿ ਦਿੰਦੀ ਤੂੰ ਬਾਹਰ, ਤੇ ਇਹ ਮੈਨੂੰ ਕਹਿੰਦੀ ਤੂੰ ਬਾਹਰ ਮੂੰਹ ਮਾਰਦਾ।
ਹੂੰ
ਮੈਂ ਕਿਹਾ ਮੈਂ ਹੈ ਨਹੀਂ ਇੱਦਾਂ ਦਾ। ਮੈਂ ਕਿਹਾ ਤੂੰ ਮੇਰਾ ਇਹਨੂੰ ਮੈਂ ਮੈਂ ਕਿਹਾ ਦੋ ਮਹੀਨੇ ਤੋਂ ਫੋਨ ਚੈੱਕ ਕਰ ਲਿਆ ਕਰੀ ਮੇਰਾ।
ਹੂੰ
ਹੁਣ ਡੇਲੀ ਦਾ ਬਈ ਯਾਰ ਕਿਹੜਾ ਫੋਨ ਚੈੱਕ ਕਰਾਵੇ ਇਹਨੂੰ, ਹੁਣ ਡੇਲੀ ਭਾਲਦੀ ਇਹ।
ਹੂੰ ਤੇ ਫੇਰ ਕੀ ਹੋ ਜਾਏਗਾ ਜੇ ਤੇਰੇ 'ਚ ਕੋਈ ਗਲਤੀ ਹੈ ਨਹੀਂ, ਫਿਰ ਫੋਨ ਫੜਾਉਣ ਨਾਲ ਕੀ
ਅੱਠ ਮਹੀਨਿਆਂ ਦੇ ਵਿੱਚ
ਬਈ ਗਲਤੀ ਬਈ ਮੰਨ ਕੇ ਚੱਲ, ਹੁਣ
ਹਰਜ ਹੋ ਜਾਊਗਾ ਤੈਨੂੰ? ਸਹੀ ਗੱਲ ਹੈ ਨਾ ਇਹ ਤਾਂ।
ਸਹੀ ਗੱਲ ਆ ਵੀਰੇ।
ਕੰਮ ਮੇਰਾ ਵੇਖ ਲਾ, ਉਹਦੇ ਕਈ ਵਾਰ ਕੁੜੀਆਂ ਕੰਪਿਊਟਰ ਵਾਲਿਆਂ ਵੀ ਫੋਨ ਲਾ ਲੈਂਦੀਆਂ, ਉਹਨਾਂ ਦਾ ਕੰਮ ਹੁਣ ਹੁੰਦਾ ਫੋਨ ਕਿਤੇ ਵਿਚਾਰਿਆਂ ਲਾ ਲੈਂਦੀਆਂ, ਉਹਨਾਂ ਦਾ ਟਾਈਮ ਉਹਨਾਂ ਦਾ ਵੀ ਨਹੀਂ ਕੋਈ ਤੇ ਟਾਈਮ ਮੇਰਾ ਵੀ ਨਹੀਂ ਫੋਨ ਲਾਉਣ ਦਾ, ਕਦੋਂ ਮੈਂ ਉਹਨਾਂ ਨੂੰ ਲਾ ਲਾਂ।
ਹੂੰ ਹੂੰ ਹੂੰ
ਕੰਮ ਹੀ ਸਾਡੇ ਕੋਲ ਇਹੋ ਜਿਹੇ ਨਕਸ਼ੇ ਬਹੁਤ ਤਕੜੇ ਬਣੀ ਜਾਂਦੇ ਉੱਥੇ।
ਹੂੰ
ਸਾਰੇ ਗੱਪ ਮਾਰਦਾ ਇਹ, ਕਿਹੜੇ ਇਹ ਕੰਮਾਂ ਵਾਲਾ, ਠੀਕ ਆ। ਇਹ ਸਿਰਫ ਕੁੜੀਆਂ ਚਿੜੀਆਂ ਲੈ ਕੇ ਤੁਰਿਆ ਫਿਰਦਾ। ਉਹ ਜਿਹੜੀ ਕੁੜੀ ਆ ਜਾਂ ਤਾਂ ਫਿਰ ਉਹਨੂੰ ਮੇਰੇ ਮੂਹਰੇ ਲੈ, ਮੈਂ ਕਹਿੰਦੀ ਆ ਵੀ ਮੈਂ ਇਹਨੂੰ ਤੇ ਉਹਨੂੰ ਵਿਚਾਲੋਂ ਪਾੜ ਦੂੰ, ਮੈਨੂੰ ਪਤਾ ਲੱਗ ਜੇ ਇੱਕ ਵਾਰੀ ਬਸ।
ਲੈ ਤੂੰ ਮਾੜਾ ਜਿਹਾ ਪੱਤਰਕਾਰ ਨੂੰ ਜਾਣ ਦੇ, ਤੈਨੂੰ ਮੈਂ ਹੀ ਦੱਸਦਾ ਪਾੜ ਕੇ ਕੌਣ ਪਾੜਦਾ।
ਤੇਰੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੋਊ ਤਾਂ ਮੈਂ ਦੱਸ ਕੇ ਜਾਊਂਗਾ ਨਾ ਵੀ ਕਿਹੜੀ ਕਾਨੂੰਨੀ ਕਾਰਵਾਈ। ਤੂੰ ਜਦੋਂ ਸਮਝਦਾ ਨਹੀਂ ਯਾਰ, ਤੂੰ ਇਹਨੂੰ ਪੈਸੇ ਨਹੀਂ ਦਿੰਦਾ, ਤੂੰ ਜਦੋਂ ਫੋਨ ਜਦੋਂ ਤੂੰ ਇਹਨੂੰ ਪੈਸੇ ਨਹੀਂ ਦਿੰਦਾ ਯਾਰ, ਤੂੰ ਇਹਨੂੰ ਇਹ ਇਹ ਇਹਨੂੰ ਕਹਿੰਦਾ ਵੀ ਮੈਂ ਪੰਜ ਹਜ਼ਾਰ ਰੁਪਏ ਦਿਨ ਦਾ ਕਮਾਉਣਾ, ਤੇ ਤੂੰ ਪੈਸੇ ਇਹਨੂੰ ਦਿੰਦਾ ਨਹੀਂ, ਫਿਰ ਕੁੜੀਆਂ ਨਾਲ ਤੂੰ ਸਾਰਾ ਦਿਨ ਲੱਗਿਆ ਰਹਿਣਾ, ਇਹ ਇਹ ਇਹਨੂੰ ਤੂੰ ਬੁਲਾਉਂਦਾ ਨਹੀਂ, ਇਹ ਕੀ ਗੱਲ ਹੋਈ?
ਯਾਰ ਯਾਰ ਬਈ ਯਾਰ ਮੇਰੇ ਤਾਂ ਮੇਰੇ ਤਾਂ ਹੱਥ ਖੜੇ ਹੋ ਗਏ, ਮੈਂ ਤਾਂ ਤਲਾਕ ਲੈਣਾ ਬਸ।
ਉੱਤੋਂ ਤੂੰ ਕਹਿੰਦਾ ਤਲਾਕ ਲੈਣਾ ਮੈਂ।
ਮੇਰਾ ਤਾਂ
ਤਲਾਕ ਦਿਓਗੇ ਫਿਰ ਇਹਨੂੰ?
ਨਹੀਂ
ਆਪਦੇ ਪੇਕੇ ਪਰਿਵਾਰ ਨਾਲ ਗੱਲ ਕੀਤੀ ਤੂੰ ਕਦੇ ਵੀ ਮੈਨੂੰ ਤੰਗ ਪਰੇਸ਼ਾਨ ਆ ਮੈਂ ਬਹੁਤ?
ਕੀਤੀ ਇਹੀ, ਮੈਂ ਇਹਨਾਂ ਨੂੰ ਦੱਸਿਆ, ਆਉਣਗੇ ਉਹ, ਆਉਣਗੇ ਹੁਣ, ਮੈਂ ਤਾਂ ਹੀ ਤਾਂ ਤੁਹਾਨੂੰ ਸੱਦਿਆ ਵੀ ਲੋਕਾਂ ਦੇ ਸਾਹਮਣੇ
ਬਈ ਯਾਰ ਤਲਾਕ ਦੇਣ ਨੂੰ ਕਿਹਾ ਮੈਂ ਇੱਥੇ ਕੁੜੀ ਲਿਆਉਂ ਕੋਈ ਦੱਸ ਦੇਣਾ, ਫੇਰ ਵੀ ਦਊਗੀ
ਚੁੰਨੀ ਉੱਤੇ ਕਰ, ਚੁੰਨੀ ਚੁੰਨੀ ਉੱਤੇ ਕਰ।
ਆਉਣਗੇ ਉਹ।
ਤਲਾਕ ਦਾ। ਲੈ ਕਿੱਡਾ ਕੰਮ, ਮੈਂ ਕੁੜੀ ਲਿਆਉਂ ਦਸ ਦਿਨ ਕਿਰਾਏ ਤੇ, ਫੇਰ ਵੀ ਦਊਗੀ ਤਲਾਕ।
ਹੂੰ
ਕਦੋਂ ਅਗਲੀ ਵ-
ਅੱਛਾ, ਤੇ ਜਿਹੜੇ ਜਿਹੜੇ ਪੁਲਿਸ ਪ- ਕਾਨੂੰਨ ਦੇ ਜਿਹੜੇ ਪਟੇ ਹੁੰਦੇ, ਤੂੰ ਕਦੇ ਵੇਖੇ ਮਸ਼ੀਨ ਵਾਲੇ?
ਕਾਨੂੰਨ ਦੇ ਬਈ ਯਾਰ ਮੇਰੀ ਵੇਖ ਲੈ ਫੌਜੀ ਨਾਲੋਂ ਵੱਧ ਤਨਖਾਹ, ਦੋ ਲੱਖ ਰੁਪਇਆ ਪੁਲਿਸ ਵਾਲਿਆਂ ਨੂੰ
ਹਾਂ, ਫੌਜੀ ਨਾਲ ਤਨਖਾਹ ਦਾ ਪੁਲਿਸ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ, ਤੇਰੇ ਪਟੇ ਤਾਂ ਮਤਲਬ।
ਪੈਸਾ ਵੀ ਪੈਸਾ ਚੱਲਦਾ ਅੱਜ ਕੱਲ੍ਹ, ਪੈਸਾ ਧੱਕ ਦਾ ਦੋ ਲੱਖ ਰੁਪਇਆ ਸਿੱਧਾ ਫੜਾਇਆ ਮੁਲਾਜ਼ਮ ਨੂੰ ਤੋਂ।
ਹੂੰ
ਦੇਖ ਲਓ ਆਹ ਧੌਂਸ ਆ ਇਹਦੇ 'ਚ।
ਕਿਸੇ ਕਿਸੇ ਅੱਛਾ, ਦੋ ਲੱਖ ਰੁਪਏ ਤੂੰ ਪੁਲਿਸ ਵਾਲਿਆਂ ਨੂੰ ਦੇ ਕੇ ਤੂੰ ਉਹਨਾਂ ਨੂੰ ਠੱਗ ਲੇਗਾ?
ਯਾਰ ਬਈ ਯਾਰ ਮੇਰੀ ਚੱਲਦੀ ਬਾਹਲੀ ਆ
ਕਿਸੇ ਦੀ ਕਿਸੇ ਦੀ ਧੀ ਦੀ ਇੱਜ਼ਤ ਇਹਦੇ ਰੋਲੀ ਜਾਂਦਾ ਤੂੰ, ਤੇ ਤੈਨੂੰ ਦੋ ਲੱਖ ਰੁਪਏ ਦੇ ਕੇ ਤੈਨੂੰ ਕੀ ਹੋ ਜਾਊਗਾ?
ਯਾਰ ਬਈ ਮੈਥੋਂ ਤਾਂ ਇੰਨੀ ਭਕਾਈ ਹੁੰਦੀ ਨਹੀਂ।
ਤੈਨੂੰ ਲੱਗਦਾ ਵੀ ਤੇਰੇ ਖਹਿੜਾ ਛੁੱਟਿਆ ਜਾਊ? ਤੇ ਉਸ ਰੱਬ ਤੋਂ ਕਿਵੇਂ ਖਹਿੜਾ ਛੁਡਾਏਂਗਾ ਤੂੰ?
ਓਏ ਰੱਬ ਵੀ ਕਿਹੜਾ ਕੋਈ ਕਰ ਲੇ ਕਰਨਾ। ਮੈਂ
ਜਾਂ ਤੇਰੇ ਨਾਲ ਕੋਈ ਗੱਲਬਾਤ ਨਹੀਂ, ਤੂੰ ਪਰੇ ਹੋਇਆ, ਇੱਥੇ ਆ ਭੈਣੇ। ਅੱਛਾ, ਹੁਣ ਤੈਨੂੰ ਕੀ ਲੱਗਦਾ ਵੀ ਇਹਦੇ ਤੇ ਕੀ ਕਾਨੂੰਨੀ ਕਾਰਵਾਈ ਕੀ ਕਰੇਂਗੀ?
ਮੈਂ ਵੀਰੇ ਹੁਣ ਇਸੇ ਕਰਕੇ ਤੁਹਾਨੂੰ ਸੱਦਿਆ, ਕੈਮਰੇ ਦੇ ਸਾਹਮਣੇ ਸਾਰੀ ਗੱਲ ਰੱਖੀ ਆ, ਠੀਕ ਆ। ਮੇਰਾ ਪਰਿਵਾਰ ਆਊਗਾ, ਜੇ ਇਹ ਕਹਿੰਦਾ ਵੀ ਮੈਨੂੰ ਤਲਾਕ ਚਾਹੀਦਾ, ਤਲਾਕ ਤਾਂ ਮੈਂ ਦਿੰਦੀ ਨਹੀਂ, ਨਾ ਇਹਨੂੰ ਅੱਜ ਦੇਵਾਂ ਨਾ ਤਲਾਕ ਦੇਵਾਂ ਕੱਲ੍ਹ, ਇਹਨੂੰ ਬੰਦਾ ਬਣਨਾ ਪੈਣਾ, ਠੀਕ ਆ।
ਹੂੰ
ਤੇ ਜਾਂ ਫਿਰ ਉਹ ਜਿਹੜੀ ਕੁੜੀ ਹੈਗੀ ਉਹਨੂੰ ਮੇਰੇ ਸਾਹਮਣੇ ਲਿਆਵੇ, ਠੀਕ ਆ, ਮੈਂ ਫਿਰ ਕਾਰਵਾਈ ਕਰੂਗੀ, ਤੇ ਜਾਂ ਫਿਰ ਇਹ ਮੇਰੇ ਨਾਲ ਸਹੀ ਹੋ ਜੇ।
ਹੂੰ ਜਾਂ ਮੈਨੂੰ ਸਮਝੇ। ਹੂੰ
ਸਿੱਧੀ ਜਿਹੀ ਗੱਲ ਆ, ਮੇਰੇ ਕੋਲੇ ਤਲਾਕ ਨਹੀਂ।
ਮਤਲਬ ਕਹਿ ਦਈਏ ਵੀ ਬਾਹਰ ਜਾਂਦਾ ਉਦੋਂ ਤਾਂ ਹੱਸ ਕੇ ਖ- ਖੇਡਦਾ, ਹੱਸਦਾ ਖੇਡਦਾ ਰਹਿੰਦਾ, ਜਦੋਂ ਘਰੇ ਆਉਂਦਾ ਉਦੋਂ ਹੀ ਇਹਦੇ 'ਚ ਭੂਤ ਵੜ ਜਾਂਦੀ ਹੈ।
ਹਾਂ, ਉਹਦੇ ਹਾਂਜੀ, ਉਹਦੇ ਹੀ ਮੱਥੇ ਵੱਟ ਪਾ ਲੈਂਦਾ। ਮੈਨੂੰ ਤਾਂ ਇਹ ਐ ਦੇਖ ਕੇ ਐਂ ਕਰਦਾ ਮੈਨੂੰ ਦਿਖਣੀ ਨਹੀਂ ਚਾਹੀਦੀ ਇਹ, ਮੈਨੂੰ ਤਾਂ ਦੇਖ ਕੇ ਐਂ ਮੱਥੇ ਵੱਟ ਪਾ ਲੈਂਦਾ।
ਹੂੰ। ਅ- ਅ- ਅੱਛਾ, ਹੁਣ ਤੁਸੀਂ ਕਾਨੂੰਨੀ ਕਾਰਵਾਈ ਕਰੋਗੇ ਹੁਣ ਤੇ?
ਹਾਂਜੀ।
ਖੜੋਗੇ, ਆਪਦੇ ਆਪਦਾ ਹੱਕ ਲੈ ਕੇ ਹਟੋਗੇ?
ਬਿਲਕੁਲ ਜੀ, ਜੇ ਇੰਨੀ ਕਰਾ ਕੇ ਵੀ ਇਹਨੂੰ ਮਾੜੀ ਮੋਟੀ, ਮੈਂ ਇਸ ਕਰਕੇ ਕੈਮਰੇ ਸਾਹਮਣੇ ਆਈ ਸੀ ਵੀ ਇਹਨੂੰ ਕੋਈ ਸ਼ਰਮ ਆਵੇ, ਜੇ ਇੰਨੀ ਕਰਾ ਕੇ ਇਹ ਨਾ ਹਟਿਆ, ਫਿਰ ਵੀ ਨਾ ਸੁਧਰਿਆ, ਠੀਕ ਆ, ਮੇਰੇ ਨਾਲ ਨਾ ਸਹੀ ਚੱਲਿਆ, ਫਿਰ ਮੈਂ ਇਹਦੇ ਤੇ ਕਾਰਵਾਈ ਕਰੂੰ ਜਿਹੜੀ ਬਣਦੀ ਹੋਈ ਮੈਂ।
ਹੂੰ। ਬਹੁਤ ਬਹੁਤ ਧੰਨਵਾਦ।
ਠੀਕ ਆ।
ਦੋਸਤੋ, ਇਹ ਖਬਰ ਤੁਸੀਂ ਵੇਖੀ ਆ, ਇੱਕ ਘਰ ਵਾਲੀ ਤੇ ਘਰ ਵਾਲਾ ਦੋਨੇ ਆਪਸ ਵਿੱਚ ਬਹਿਸ ਕਰਦੇ ਆ। ਕਿਉਂ? ਕਿਉਂਕਿ ਜਿਹੜਾ ਘਰ ਵਾਲਾ ਉਹ ਕਹਿੰਦਾ ਮੈਂ ਦਿਨ ਦਾ ਪੰਜ ਹਜ਼ਾਰ ਰੁਪਇਆ ਕਮਾਉਣਾ ਤੇ ਫੋਨ ਤੇ ਸਾਰਾ ਦਿਨ ਲੱਗਿਆ ਰਹਿੰਦਾ। ਜਦੋਂ ਬਾਹਰ ਜਾਂਦਾ ਉਦੋਂ ਤਾਂ ਹੱਸਦਾ ਰਹਿੰਦਾ, ਜਦੋਂ ਘਰ ਦੇ ਵਿੱਚ ਆਉਂਦਾ ਉਦੋਂ ਪਤਾ ਨਹੀਂ ਕਿਹੜੀ ਭੂਤ ਵੜ ਜਾਂਦੀ ਹੈ, ਉਦੋਂ ਕਹਿੰਦਾ ਵੀ ਮੈਂ ਤਾਂ ਮੈਨੂੰ ਹੱਥ ਨਾ ਲਾਇਓ, ਮੈਨੂੰ ਹੱਥ ਨਾ ਲਾਇਓ, ਉਦੋਂ ਫੋਨ ਤੇ ਲੱਗਿਆ ਰਹਿੰਦਾ। ਤੇ ਦੂਜੀ ਗੱਲ, ਰੋਟੀ ਵੀ ਉਹਦੇ ਹੱਥ ਦੀ ਖਾਂਦਾ ਨਹੀਂ ਕੁੜੀ ਦੀ, ਨਾ ਉਹਨੂੰ ਬੁਲਾਉਂਦਾ। ਮੈਂ ਕੁੜੀ ਨੂੰ ਸਵਾਲ ਕੀਤਾ ਵੀ ਤੇਰਾ ਜਵਾਕ ਹੋਇਆ ਕੋਈ ਜਾਂ ਜਵਾਕ ਤੁਸੀਂ ਲੈਣਾ? ਕਹਿੰਦੀ ਬਾਈ ਜੇ ਮੈਨੂੰ ਇਹ ਬੁਲਾਊਗਾ ਫੇਰ ਹੀ ਜਵਾਕ ਲਊਂਗੀ ਮੈਂ। ਇਹ ਤਾਂ ਗੱਲ ਵਿਹਾਰੀ ਆ, ਜਦੋਂ ਇਹ ਬੁਲਾਉਂਦਾ ਹੀ ਨਹੀਂ ਹੈ ਜਵਾਕ ਕਿਵੇਂ ਹੋ ਜਾਊਗਾ? ਜਵਾਕ ਕਿਹੜਾ ਰੱਬ ਤੋਂ ਉੱਤੋਂ ਸ- ਡਿੱਗ ਪਊਗਾ ਵੀ ਗੋਦੀ 'ਚ ਆ ਜਾਊਗਾ ਸਿੱਧਾ? ਜੇ ਕੋਈ ਕੁ- ਕੁੜੀ ਜੇ ਜੇ ਮੁੰਡਾ ਮੁੰਡਾ ਇਹਨੂੰ ਸਮਝਦਾ ਨਹੀਂ ਪਿਆ, ਜੇ ਕੁੜੀ ਗਲਤ ਹੋ ਗਈ ਫੇਰ ਕੀ ਬਣੂਗਾ? ਫਿਰ ਇਹ ਕਹੂਗਾ ਵੀ ਮੇਰੀ ਘਰ ਵਾਲੀ ਗਲਤ ਆ, ਫਿਰ ਮਿੰਟ 'ਚ ਕੁੜੀ ਤੇ ਸਵਾਲ ਚੱਕੇ ਜਾਣਗੇ। ਅੱਜ ਜੇ ਮੁੰਡਾ ਗਲਤ ਆ ਤਾਂ ਮੁੰਡੇ ਨੂੰ ਕਿਉਂ ਤੁਸੀਂ ਆਪਦੇ ਸਿਰ ਤੇ ਚੜਾਇਆ ਹੋਇਆ? ਗੱਲਬਾਤ ਤੁਸੀਂ ਧਿਆਨ ਨਾਲ ਵੇਖ ਲਿਓ, ਪੰਜਾਬ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਜਿਹੜੀਆਂ, ਇਹੋ ਜਿਹਾ ਚੀਜ਼ ਸਿਸਟਮ ਆ ਬਹੁਤ ਚੱਲਿਆ ਹੋਇਆ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਆਪਣੀ ਘਰ ਵਾਲੀ ਨੂੰ ਸਮਝੋ, ਜੇ ਤੁਹਾਡਾ ਵਿਆਹ ਹੋਇਆ, ਕਿਹਦੇ ਨਾਲ ਵੀ ਹੋਇਆ, ਜਿਹਦੇ ਨਾਲ ਵੀ ਹੈਗਾ, ਵੀ ਘਰ ਵਾਲੀ ਨੂੰ ਸਮਝੋ। ਚੱਲ ਬਾਹਰ ਜਿਹੜਾ ਮਰਜ਼ੀ ਜਿਹੜਾ ਮੂੰਹ ਮਾਰਦੇ ਤੁਸੀਂ ਮਾਰੋ, ਪਰ ਆਪਦੀ ਘਰ ਵਾਲੀ ਨੂੰ ਘਰੇ ਜਦੋਂ ਤੁਸੀਂ ਆਉਂਦੇ ਹੋ, ਆਪਦੇ ਪਰਿਵਾਰ ਨੂੰ ਵਧੀਆ ਖੁਸ਼ ਖੁਸ਼ ਰੱਖਿਆ ਕਰੋ, ਉਹਨਾਂ ਨਾਲ ਗੱਲਬਾਤ ਕਰਿਆ ਕਰੋ। ਗੱਲਬਾਤ ਤੁਸੀਂ ਧਿਆਨ ਨਾਲ ਵੇਖ ਲਿਓ, ਇਹ ਵੀਡੀਓ ਤੁਹਾਡੇ ਸਿੱਖਣ ਲਈ ਬਣਾਈ ਗਈ ਆ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾ- ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।